ਇਟਲੀ 'ਚ ਖੇਤੀਬਾੜੀ ਕਾਮਿਆਂ 'ਤੇ ਕੁਦਰਤ ਦਾ ਕਹਿਰ, ਕੰਮ ਦੌਰਾਨ ਇੱਕ ਹੋਰ ਪੰਜਾਬੀ ਦੀ ਹੋਈ ਦਰਦਨਾਕ ਮੌਤ। ਇਟਲੀ ਵਿੱਚ ਕੁਝ ਮਹੀਨੇ ਪਹਿਲਾਂ ਹੀ ਲਤੀਨਾ ਜ਼ਿਲ੍ਹਾ ਦੇ ਨੇੜੇ ਖੇਤੀਬਾੜੀ ਦੇ ਕੰਮ ਦੌਰਾਨ ਸਤਨਾਮ ਸਿੰਘ ਨਾਮ ਦੇ ਵਿਅਕਤੀ ਦੀ ਮੌਤ ਹੋਣ ਨਾਲ ਸਾਰਾ ਭਾਰਤੀ ਤੇ ਇਟਾਲੀਅਨ ਭਾਈਚਾਰਾ ਸੋਗ ਵਿੱਚ ਸੀ ਕਿ ਹੁਣ ਬੀਤੇ ਦਿਨੀਂ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਜ਼ਿਲ੍ਹਾ ਸਲੇਰਨੋ ਦੇ ਬੱਤੀਪਾਲੇ ਦੇ ਨਜ਼ਦੀਕ ਪੈਂਦੇ ਇਲਾਕਾ ਏਬੋਲੀ ਦੇ ਕੰਪੋਲੋਗੋ ਵਿਖੇ ਟਰੈਕਟਰ ਦੇ ਪਿੱਛੇ ਜ਼ਮੀਨ ਦੀ ਮਿੱਟੀ ਨੂੰ ਪੱਧਰਾ ਕਰਨ ਵਾਲੇ ਰੋਟਾਵੇਟਰ ਮਸ਼ੀਨ ਨਾਲ ਖੇਤਾਂ ਵਿੱਚ ਕੰਮ ਕਰ ਰਹੇ ਮਨਜਿੰਦਰ ਸਿੰਘ ਰਿੰਪਾ 49 ਸਾਲ ਨਾਮ ਦੇ ਪੰਜਾਬੀ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ ਹੈ। ਮ੍ਰਿਤਕ ਮਨਜਿੰਦਰ ਸਿੰਘ ਰਿੰਪਾ ਦੇ ਨਾਲ ਕੰਮ ਕਰ ਰਹੇ ਮਨਜਿੰਦਰ ਸਿੰਘ ਬੱਲ ਨੇ ਭਰੇ ਮਨ ਨਾਲ ਪ੍ਰੈਸ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਰੋਜ਼ ਦੀ ਤਰ੍ਹਾਂ ਮ੍ਰਿਤਕ ਮਨਜਿੰਦਰ ਸਿੰਘ ਖੇਤਾਂ ਦੀ ਵਹਾਈ ਕਰ ਰਿਹਾ ਸੀ ਅਤੇ ਅਸੀਂ ਦੁਪਹਿਰ ਨੂੰ ਕੰਮ ਛੱਡ ਕੇ ਥੋੜ੍ਹੀ ਦੂਰ ਖੇਤਾਂ ਵਿੱਚ ਬਣੇ ਰੈਣ ਬਸੇਰੇ ਵਿੱਚ ਚਲੇ ਗਏ ਅਤੇ ਕੁਝ ਸਮੇਂ ਬਾਅਦ ਮਾਲਕ ਦਾ ਬੇਟਾ ਤੇ ਮਾਲਕ ਆ ਕੇ ਦੱਸਦੇ ਹਨ ਘਰ ਤੋਂ ਬਾਹਰ ਨਾ ਆਉਣ ਕਿਉਂਕਿ ਖੇਤਾਂ 'ਚ ਪੁਲਿਸ ਆਈ ਹੋਈ ਹੈ। ਸਾਥੀ ਮਜ਼ਦੂਰ ਨੇ ਅੱਗੇ ਦੱਸਿਆ ਕਿ ਫਿਰ ਅਸੀਂ ਮ੍ਰਿਤਕ ਮਨਜਿੰਦਰ ਸਿੰਘ ਰਿੰਪਾ ਦੇ ਫੋਨ ਉੱਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਈ ਜਵਾਬ ਨਹੀਂ ਆਇਆ ਤੇ ਫਿਰ ਅਸੀਂ ਕਿਸੇ ਹੋਰ ਨੇੜਲੇ ਖੇਤਾਂ ਵਾਲੇ ਪੰਜਾਬੀ ਮਜ਼ਦੂਰ ਨੂੰ ਫੋਨ ਕਰਕੇ ਪੁੱਛਿਆ ਤੇ ਉਸਨੇ ਸਾਨੂੰ ਦੱਸਿਆ ਕਿ ਤੁਹਾਡੇ ਮਾਲਕਾਂ ਦੇ ਖੇਤਾਂ ਵਿੱਚ ਟਰੈਕਟਰ ਤੇ ਇੱਕ ਹਾਦਸਾ ਹੋ ਗਿਆ ਹੈ, ਜਿਸ ਵਿੱਚ ਕਿਸੇ ਦੀ ਮੌਤ ਹੋ ਗਈ ਹੈ। ਇਸ ਤੋਂ ਬਾਅਦ ਜਦੋਂ ਅਸੀਂ ਦੇਖਿਆ ਤਾਂ ਮਨਜਿੰਦਰ ਸਿੰਘ ਰਿੰਪਾ ਦੇ ਸਰੀਰ ਦੇ ਟੁਕੜੇ ਹੋ ਗਏ ਸਨ ਤੇ ਪੁਲਿਸ ਮੌਕੇ ਤੇ ਪਹੁੰਚੀ। ਡਾਕਟਰਾਂ ਦੀ ਟੀਮ ਵੱਲੋਂ ਰਿੰਪਾ ਦੀ ਮੌਤ ਦੀ ਪੁਸ਼ਟੀ ਕਰ ਦਿੱਤੀ ਗਈ ਸੀ। ਮਨਜਿੰਦਰ ਸਿੰਘ ਬੱਲ ਨੇ ਕਿਹਾ ਕਿ ਮੌਤ ਦੇ ਕਾਰਨਾਂ ਬਾਰੇ ਕੋਈ ਪੁਸ਼ਟੀ ਨਹੀਂ ਹੋਈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਮਨਜਿੰਦਰ ਸਿੰਘ ਰਿੰਪਾ ਦੀ ਮੌਤ ਟਰੈਕਟਰ ਤੋਂ ਹੇਠਾਂ ਡਿੱਗ ਕੇ ਰੋਟਾਵੇਟਰ ਹੇਠ ਆ ਜਾਣ ਕਰਕੇ ਹੋਈ ਹੈ। ਦੂਜੇ ਪਾਸੇ ਇਟਲੀ ਦੇ ਉੱਘੀ ਸ਼ਖਸੀਅਤ ਗੀਤਕਾਰ ਨਰਵੈਲ ਸਿੰਘ ਤਾਜਪੁਰ ਤੇ ਮ੍ਰਿਤਕ ਦੇ ਪੁੱਤਰ ਪ੍ਰਭਜੀਤ ਸਿੰਘ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਇਸ ਘਟਨਾ ਪਿੱਛੇ ਕਈ ਰਾਜ ਹੋ ਸਕਦੇ ਹਨ ਅਤੇ ਪਰਿਵਾਰ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਕਿ ਖੇਤਾਂ ਦਾ ਮਾਲਕ ਮੌਤ ਦੀ ਸਹੀ ਜਾਣਕਾਰੀ ਨਹੀਂ ਦੱਸ ਰਿਹਾ ਹੈ। ਦੱਸਣਯੋਗ ਹੈ ਕਿ ਮ੍ਰਿਤਕ ਦੀ ਪਛਾਣ ਮਨਜਿੰਦਰ ਸਿੰਘ, ਜੋ ਕਿ ਪੰਜਾਬ ਦੇ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਤਾਜਪੁਰ ਵਜੋਂ ਹੋਈ ਹੈ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਇਟਲੀ ਵਿੱਚ ਰਹਿੰਦਾ ਸੀ। ਪੁਲਿਸ ਵੱਲੋਂ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਮੌਤ ਦੇ ਕਾਰਨਾਂ ਬਾਰੇ ਸਹੀ ਪਤਾ ਲੱਗ ਸਕੇ। ਖਬਰ ਲਿਖੇ ਜਾਣ ਤੱਕ ਪਰਿਵਾਰ ਵੱਲੋਂ ਮੌਤ ਦੇ ਅਸਲ ਕਾਰਨਾਂ ਦੀ ਪੁਸ਼ਟੀ ਨਹੀਂ ਕੀਤੀ ਗਈ ਸੀ। ਬਸ ਇੰਨਾ ਹੀ ਪਤਾ ਲੱਗ ਸਕਿਆ ਕਿ ਟਰੈਕਟਰ ਚਲਾ ਰਿਹਾ ਮਨਜਿੰਦਰ ਸਿੰਘ ਰਿੰਪਾ ਟਰੈਕਟਰ ਦੇ ਥੱਲੇ ਆਉਣ ਕਾਰਨ ਰੋਟਾਵੇਟਰ ਮਸ਼ੀਨ ਨਾਲ ਦਰਦਨਾਕ ਮੌਤ ਦੇ ਮੂੰਹ ਵਿੱਚ ਚਲਾ ਗਿਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਹਾਂਜੀ, ਮੈਂ ਗੱਲ ਕਰਨੀ ਚਾਹੁੰਦਾ ਹੈਗਾ ਜਿਹੜੀ ਕਿ ਹੁਣ ਸ਼ੁੱਕਰਵਾਰ ਐਕਸੀਡੈਂਟ ਹੋਇਆ ਮਨਜਿੰਦਰ ਸਿੰਘ ਰਿੰਪੇ ਦਾ। ਰੋਜ਼ 10-12 ਘੰਟੇ ਕੰਮ ਕਰਦਾ, ਬਹੁਤ ਕੰਮ ਕਰਦਾ, ਮਿਹਨਤੀ ਮੁੰਡਾ ਸੀਗਾ। ਹੁਣ ਅਚਾਨਕ ਹੀ ਐਕਸੀਡੈਂਟ ਦਾ ਸੁਣ ਕੇ ਬਹੁਤ ਮਨ ਨੂੰ ਦੁੱਖ ਹੋਇਆ, ਬਹੁਤ ਹੀ ਮਾੜਾ ਹੋਇਆ। ਸ਼ੁੱਕਰਵਾਰ ਰਾਤ ਨੂੰ ਹੋਇਆ ਤੇ 4:30 ਵਜੇ ਹੋਇਆ। ਸਾਨੂੰ ਰਾਤ ਨੂੰ ਇੱਥੇ 10:30 ਵਜੇ ਪਤਾ ਲੱਗਾ। ਮੇਰੇ ਪਿੰਡ ਦਾ ਮੁੰਡਾ ਉੱਥੇ ਹੈਗਾ ਨੇਕੀ, ਤੇ ਉਹਨੇ ਸਾਨੂੰ ਦੱਸਿਆ ਸੀਗਾ। ਤੇ ਦੂਜੇ ਦਿਨ ਅਸੀਂ ਫਿਰ ਇੱਥੋਂ ਟਰੈਕਟਰ ਲੈ ਕੇ ਪਾਦਵੇ ਤੋਂ ਗਏ ਰਾਤ ਨੂੰ, ਸਾਰੀ ਰਾਤ ਨੂੰ ਜਾਣ ਨੂੰ ਲੱਗ ਗਈ। ਦੂਜੇ ਦਿਨ ਫਿਰ ਐਤਵਾਰ ਅਸੀਂ ਤਾਂ ਘਰੇ ਵੀ ਗਏ। ਐਤਵਾਰ ਜਾ ਕੇ ਮੁੜ ਕੇ ਖੱਤੇ ਨੇ ਉੱਥੇ ਗਏ ਜਿੱਥੇ ਐਕਸੀਡੈਂਟ ਹੋਇਆ, ਉਹ ਥਾਂ ਦੇਖਿਆ। ਪਰ ਥਾਂ ਦੇਖ ਕੇ ਇਹ ਲੱਗਾ ਵੀ ਜੋ ਮਾਲਕ ਕਹਿੰਦਾ ਉਹ ਗੱਲਾਂ ਨਹੀਂ ਲੱਗ ਮੇਚ ਖਾਂਦੀਆਂ ਉਸ ਹਿਸਾਬ ਦਾ ਜਿੱਦਾਂ ਜੋ ਮਾਲਕ ਕਹਿੰਦਾ। ਮਾਲਕ ਕਹਿੰਦਾ ਵੀ ਮੈਂ ਘੁੰਮ ਇਹਦੇ ਆਪਦੇ ਡੇਰੇ ਤੇ ਸੀਗਾ ਉੱਥੇ ਫਾਰਮ ਤੇ, ਤੇ ਮੇਰਾ ਭਰਾ ਇੱਧਰੋਂ ਗਿਆ ਘੁੰਮਦਾ, ਤੇ ਉਹਨੇ ਮੈਨੂੰ ਦੱਸਿਆ ਜਾ ਕੇ ਤੁਹਾਡਾ ਟਰੈਕਟਰ ਖੱਤੇ 'ਚ ਸਟਾਰਟ ਆ ਤੇ ਡਰਾਈਵਰ ਹੈ ਨਹੀਂ। ਤੇ ਉਹ ਕਹਿੰਦਾ ਮੈਂ ਉਦੋਂ ਚਲੇ ਗਿਆ, ਜਦੋਂ ਮੈਂ ਗਿਆ ਵਾਂ ਤੇ ਟਰੈਕਟਰ ਸਟਾਰਟ ਸੀਗਾ ਤੇ ਬੰਦਾ ਹੈ ਨਹੀਂ ਸੀ। ਹੁਣ ਇਹ ਨਹੀਂ ਪਤਾ ਵੀ ਉਹ ਕਹਿੰਦਾ ਵੀ ਟਰੈਕਟਰ ਚੱਲਦਾ ਸੀਗਾ ਤੇ ਜਦੋਂ ਮੈਂ ਗਿਆ ਵਾਂ ਤੇ ਇਹ ਬੰਦਾ ਮਰਿਆ ਪਿਆ ਸੀ, ਪਿੱਛੇ ਵੱਢਿਆ ਪਿਆ ਸੀ। ਵੀ ਜੇ ਇਹ ਬੰਦਾ ਹੁਣ ਰੂਟਾਵੀਟਰ ਫੇਰਨ ਡਿਆ, ਘੱਟੋ ਘੱਟ 5 ਕਿੱਲਿਆਂ 'ਚੋਂ ਫੇਰ ਕੇ ਆਇਆ, ਅਖੀਰਲੇ ਗੇੜੇ ਸੀਗਾ ਵੀ ਸ਼ਾਇਦ ਲੇਟ, ਉਹਦਾ ਕਿ 4 ਵਜੇ ਕੰਮ ਛੱਡ ਦਿੰਦਾ, ਉਹਦਾ ਲੇਟ ਵੀ ਇਸੇ ਵਾਸਤੇ ਹੋ ਗਿਆ ਵੀ ਮੈਂ ਆਹ ਸੇਰੇ ਖਤਮ ਕਰ ਦਿਆਂ। ਵੀ ਉਹ ਜਿਹੜਾ ਸੀਗਾ ਉਧਰਲੇ ਪਾਸੇ ਦਾ ਕਿੱਲਾ ਜਿੰਨੀ ਵੀ ਸੀਗੇ, ਉਹ ਜਿੰਨੇ ਸੇਰੇ ਸੀਗੇ, ਆਖਰੀ ਸੇਰਾ ਸੀਗਾ, ਟਰੈਕਟਰ ਬਾਹਰ ਕੱਢ ਕੇ ਉਹਨੇ ਤੇ ਸਿਰਫ ਵਾਪਸ ਜਾ ਕੇ ਤੇ ਉਹਨੇ ਬਾਹਰ ਆ ਜਾਣਾ ਸੀ। ਵੀ ਇੰਨਾ ਰਹਿ ਗਿਆ ਹੈਗਾ। ਤੇ ਇਧਰਲਾ ਸੇਰੇ ਦੇ ਬਾਹਰ ਨਿਕਲਣ ਵਾਲਾ ਸੀ, ਬਸ ਐਂਡ ਹੀ ਸੀ, ਬਸ ਉਹ ਚਾਰ ਪੰਜ ਕਰਮਾਂ ਸੀ ਥਾਂ ਰਹਿੰਦਾ ਜਿੱਥੋਂ ਟਰੈਕਟਰ ਬਾਹਰ ਕੱਢਣਾ ਸੀ ਉਹਨੇ। ਉਹਦੇ ਲਾਉਂਦੇ ਕਿਆਸੇ ਲਾਉਂਦੇ ਸਾਰੇ ਗੱਲਾਂ ਜਿੱਦਾਂ। ਹੁਣ ਇਹ ਕਹਿੰਦੇ ਵੀ ਜੇ ਹੁਣ ਟਰੈਕਟਰ ਚੱਲਦੇ ਤੋਂ ਉਹ ਉਤਰਿਆ, ਹਨਾ, ਇੱਕ ਮੰਨ ਲਓ ਜੀ ਚੱਲਦੇ ਤੋਂ ਉਤਰਿਆ, ਉਤਰਨ ਲੱਗਾ ਥੱਲੇ ਡਿੱਗ ਪਿਆ, ਉੱਪਰ ਦੀ ਟਰੈਕਟਰ ਲੰਘ ਗਿਆ ਤੇ ਟਾਇਰ ਨੇ ਚੱਕ ਕੇ ਮਾਰਿਆ ਰੂਟਾਵੀਟਰ ਮੂਹਰੇ। ਤੇ ਜੇ ਰੂਟਾਵੀਟਰ ਦੇ ਮੂਹਰੇ ਹੁੰਦਾ ਫਿਰ ਸਾਰਾ ਵੱਢਿਆ ਜਾਣਾ ਸੀ, ਫਿਰ ਉਹ ਨਹੀਂ ਸੀ ਬਚਣਾ, ਰੀਨ ਵੀ ਨਹੀਂ ਸੀ ਬਚਣਾ, ਸਾਰਾ ਕੁਤਰ ਦੇਣਾ ਸੀ। ਤੇ ਜੇ ਮੋਹਰ ਨੂੰ ਜਿੱਦਾਂ ਕਹਿੰਦਾ ਵੀ ਮੋਹਰ ਦੇ ਅੱਗੇ ਨੂੰ ਵੀ ਕੋਈ ਚਾਂਸ ਨਹੀਂ ਬਣਦਾ। ਜੇ ਉੱਪਰ ਦੀ ਟਰੈਕਟਰ ਤੋਂ ਪਿਛਾਂਹ ਨੂੰ ਨਹੀਂ ਡਿੱਗ ਸਕਦਾ ਕਿਤੇ, ਜੇ ਅਟੈਕ ਆ ਗਿਆ ਉਹਨੂੰ, ਅਟੈਕ ਆ ਕੇ ਵੀ ਸੀਟ ਬਹੁਤ ਨੀਵੀਂ ਆ, ਸਾਈਡਾਂ ਬੜੀਆਂ, ਉਹਦੇ ਬੰਦਾ ਡਿੱਗ ਹੀ ਨਹੀਂ ਸਕਦਾ, ਕਦੋਂ ਟੇਢਾ ਮੇਢਾ ਹੋ ਜੂ, ਸਟੀਅਰਿੰਗ ਦੇ ਸਿਰ ਡਿੱਗ ਪਊਗਾ ਬੰਦਾ, ਤਾਂ ਵੀ ਨਹੀਂ ਡਿੱਗ ਸਕਦਾ ਥੱਲੇ। ਫਿਰ ਟਰੈਕਟਰ ਉੱਥੇ ਕੁਛ ਨਹੀਂ ਗਾ, ਫਿਰ ਟਰੈਕਟਰ ਨੇ ਉੱਥੇ ਥਾਂ ਵੇਖ ਕੇ ਯਕੀਨ ਨਹੀਂ ਆਉਂਦਾ ਵੀ ਜਿੱਦਾਂ ਮਾਲਕ ਦੱਸਦਾ ਕੋਈ ਗੱਲਬਾਤ ਕੋਈ ਹੋਰ ਆ, ਮਾਲਕ ਝੂਠ ਬੋਲਦਾ, ਮਾਲਕ ਨਹੀਂ ਸੱਚ ਦੱਸਦਾ। ਤੇ ਸਾਨੂੰ ਵੀ ਇਹੋ ਸ਼ੱਕ ਆ ਵੀ ਗੱਲ ਕੋਈ ਹੋਰ ਆ, ਮਾਲਕ ਸੱਚ ਦੱਸੇ। ਪੁਲਿਸ ਨੂੰ, ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਸਾਨੂੰ ਇਹਦੀ ਸਹੀ ਛਾਣਬੀਣ ਕਰੋ, ਤੁਸੀਂ ਦੱਸੋ ਸਾਨੂੰ ਜੋ ਹੋਇਆ। ਇਹੋ ਹੀ ਸਾਡੀ ਮੰਗ ਆ, ਇਹੋ ਹੀ ਪਰਿਵਾਰ ਦੀ ਮੰਗ ਆ, ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋਇਆ। ਫਿਰ ਜਿਹੜੇ ਮੁੰਡੇ ਉਹ ਕਹਿੰਦੇ 4 ਵਜੇ ਕੰਮ ਛੱਡ ਕੇ ਅਸੀਂ ਉਡੀਕਦੇ ਰਹੇ, 4:30 ਤਾਈਂ ਆਇਆ ਨਹੀਂ। 4:30 ਮਾਲਕ ਦਾ ਜਦੋਂ ਮੁੰਡਾ ਆਇਆ, ਉਹ ਕਹਿੰਦਾ ਤੁਸੀਂ ਅੰਦਰ ਵੜ ਕੇ ਵੜ ਜਾਓ ਵੀ ਪੁਲਿਸ ਆ ਗਈ, ਉਹਨੇ ਬਾਹਰ ਕੁੰਡਾ ਲਾਤਾ, ਬੰਦੇ ਅੰਦਰ ਵਾੜ ਤੇ। ਫਿਰ ਸਾਰਾ ਕੁਝ ਕਰ ਕਰਾ ਕੇ ਜਦੋਂ ਪੁਲਿਸ ਚਲੀ ਗਈ, ਉਸ ਤੋਂ ਬਾਅਦ ਇਹਨਾਂ ਦਾ ਬੂਹਾ ਖੋਲ੍ਹਿਆ, ਫਿਰ ਇਹ ਬਾਹਰ ਨਿਕਲੇ। ਤੇ ਉਸ ਤੋਂ ਬਾਅਦ ਇਹਨਾਂ ਨੇ ਦੇਖਿਆ, ਕਹਿੰਦੇ ਇਕੱਲਾ ਟਰੈਕਟਰ ਹੀ ਹੈਗਾ ਉੱਥੇ, ਹੈ ਹੀ ਕੁਛ ਨਹੀਂ। ਇਹੋ ਹੀ ਗੱਲ ਆ, ਤੇ ਅਸੀਂ ਵੀ ਹੁਣ ਸਾਨੂੰ ਵੀ ਇਹੋ ਹੀ ਸ਼ੱਕ ਆ ਵੀ ਕਾਰਨ ਕੋਈ ਹੋਰ ਆ, ਮਾਲਕ ਨਹੀਂ ਸੱਚ ਦੱਸਦਾ ਨਾ। ਵੀ ਜੋ ਵੀ ਆ, ਅਸੀਂ ਕਹਿੰਦੇ ਆ ਵੀ ਪੁਲਿਸ ਪ੍ਰਸ਼ਾਸਨ ਸਾਨੂੰ ਵੀ ਇਹਦੀ ਭਾਲ ਕਰੇ ਚੰਗੀ, ਵੀ ਤਫਤੀਸ਼ ਚੰਗੀ ਤਰ੍ਹਾਂ ਕਰਕੇ ਦੱਸੇ ਵੀ ਕੀ ਗੱਲ ਆ, ਇਹੋ ਹੀ ਸਾਡੀ ਮੰਗ ਆ, ਹਨਾ।